ਵਾਹ ਜੀ ਵਾਹ, ਹੌਲਦਾਰ ਹੋਵੇ, ਦੋ ਕਰੋੜ ਦੀ ਕੋਠੀ, ਥਾਰ ਗੱਡੀ, Bullet motorcycle, B M W, Scorpio, ਕਿਆ ਬਾਤ ਆ ਯਾਰ, ਠਾਠ ਆ ਪੂਰੀ ਠਾਠ ਕੇ। ਇੱਧਰ ਅਠਾਈ ਸਾਲ ਨੌਕਰੀ ਕਰ ਲਈ ਆ ਤੇ ਅਠਾਈ ਸਾਲ ਨੌਕਰੀ ਕਰਨ ਤੋਂ ਬਾਅਦ ਚ ਪੰਜਾਂ ਮਰਲਿਆਂ 'ਚ ਲੈ ਕੇ ਮਕਾਨ ਪਾਇਆ, ਉਹ ਵੀ ਬੈਂਕ ਤੋਂ ਲੋਨ ਲੈ ਕੇ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਇੱਕ ਹੌਲਦਾਰ ਬੀਬੀ ਕਿੰਨੀ ਕੁ ਸਰਵਿਸ ਹੋਊਗੀ, ਦਸ ਸਾਲ, ਬਾਰਾਂ ਸਾਲ, ਪੰਦਰਾਂ ਸਾਲ, ਦਸ ਬਾਰਾਂ ਸਾਲ, ਪੰਦਰਾਂ ਸਾਲ ਨੌਕਰੀ ਤੇ ਠਾਠ, ਕਿਆ ਬਾਤ ਹੈ। ਤੁਸੀਂ ਵੀ ਦੇਖੀ ਆ, ਮੈਂ ਵੀ ਦੇਖੀ ਆ, ਬੀਬੀ ਜਿਹੜੀ ਫੜੀ ਕੱਲ੍ਹ ਪਰਸੋਂ ਪੁਲਿਸ ਵਾਲੀ ਕੱਲ੍ਹ, ਹੌਲਦਾਰ ਬੀਬੀ, ਉਹਦੀ ਗੱਲ ਕਰਦਾ ਪਿਆ। ਕੀ ਇੱਕ ਤਨਖਾਹ ਚੋਂ ਇੰਨੀ ਠਾਠ ਹੋ ਸਕਦੀ ਹੈ? ਨਹੀਂ, ਇਹ ਇੱਕ ਨਹੀਂ, ਇਹ ਕੜੀ ਬਹੁਤ ਲੰਬੀ ਹੈ। ਇਹੋ ਜਿਹੇ ਹੋਰ ਵੀ ਬੜੇ, ਮੈਂ ਅੱਗੇ ਇੰਟਰਵਿਊ 'ਚ ਬੋਲਿਆ ਵੀ ਸੀਗਾ, ਦੋਵੇਂ ਤਰ੍ਹਾਂ ਦੇ ਹਰ ਮਹਿਕਮੇ 'ਚ ਚੰਗੇ ਮਾੜੇ ਲੋਕ ਹੁੰਦੇ ਆ, ਇੱਥੇ ਵੀ ਹੈਗੇ ਆ। ਇੱਥੇ ਉਹ ਲੋਕ ਵੀ ਹੈਗੇ ਜਿਹੜੇ ਨਸ਼ਾ ਜਿਵੇਂ ਇਹ ਬੀਬੀ ਵੇਚਦੀ ਆ ਜਾਂ ਵਿਕਾਉਂਦੀ ਆ, ਬਹੁਤ ਇਹੋ ਜਿਹੇ ਹੈਗੇ, ਬੜੀ ਕੜੀ ਲੰਬੀ ਹੁੰਦੀ ਹੈ, ਬੜਾ ਬੜਾ ਕੁਝ ਚੱਲਦਾ। ਤੇ ਬਾਈ ਜੀ ਠਾਠਾਂ ਐਵੇਂ ਨਹੀਂ ਸੀ ਹੁੰਦੀਆਂ, ਵੀਡੀਓ ਐਵੇਂ ਰੀਲਾਂ ਨਹੀਂ ਸੀ ਪੈਂਦੀਆਂ, ਨਹੀਂ ਤੇ ਡਿਊਟੀ ਤੋਂ ਜਾਨ ਨਹੀਂ ਛੁੱਟਦੀ। ਡਿਊਟੀ ਤੇ ਬੰਦਾ ਰਹਿੰਦਾ, ਡਿਊਟੀ ਤੋਂ ਮਸਾਂ ਘਰ ਤੇ ਘਰੋਂ ਡਿਊਟੀ ਤੇ। ਇਹ ਬੀਬੀ ਜਦੋਂ ਉਹਨੂੰ ਕੋਈ ਥਾਰ ਦੇ ਅੱਗੇ, ਕੋਈ ਥਾਰ ਦੇ ਪਿੱਛੇ, ਕਦੀ ਬੁਲਟ ਮੋਟਰਸਾਈਕਲ ਤੇ ਕਿਆ ਮਨਾ ਠਾਠਾਂ ਸੀ, ਇੱਕ ਬਾਲੀਵੁੱਡ ਦੀ ਹੀਰੋਇਨ ਵਰਗੀਆਂ ਠਾਠਾਂ ਸੀਗੀਆਂ, ਐਵੇਂ ਥੋੜ੍ਹੀ ਹੁੰਦੀਆਂ ਇਹ ਬਾਈ। ਇੰਨੀ ਠਾਠ ਤੇ ਦੋ ਨੰਬਰ ਦੀ ਕਮਾਈ ਨਾਲ ਹੋ ਸਕਦੀ ਹੈ, ਇੱਕ ਨੰਬਰ ਦੀ ਕਮਾਈ ਨਾਲ ਹੋ ਨਹੀਂ ਸਕਦੀ। ਕਿੱਥੇ ਲੈ ਜਾਓਗੇ ਕਮਾਈਆਂ ਇਹੋ ਜਿਹੀਆਂ, ਲੋਕਾਂ ਦੇ ਬੱਚੇ, ਲੋਕਾਂ ਦੇ ਪੁੱਤ ਮਾਰ ਕੇ? ਹੁਣ ਇੱਥੇ ਗੱਲ ਬਣਦੀ ਕਰਨੀ ਬਣਦੀ ਹੈ ਕਿ ਹੁਣ ਇਸ ਬੀਬੀ ਦੀ ਜਿਹੜੀ ਦੋ ਕਰੋੜ ਦੀ ਕੋਠੀ ਹੈ, ਕਿ ਉੱਤੇ ਪੰਜਾ ਪੀਲਾ ਚੱਲੂਗਾ ਜਾਂ ਨਹੀਂ ਚੱਲੂਗਾ? ਚੱਲਣਾ ਚਾਹੀਦਾ, ਨਹੀਂ ਚੱਲਦਾ ਉਹ ਬੈ ਸੀਲ ਹੋਣੀ ਚਾਹੀਦੀ ਆ। ਕੋਰਟ 'ਚ ਕੇਸ ਚੱਲਣਾ, ਹੁਣ ਉਹ ਕੋਰਟ ਕਚਹਿਰੀ ਇਸ ਨੂੰ ਬੈਨ ਸੀਲ ਕਰਦੀ ਹੈ ਜਾਂ ਨਹੀਂ ਕਰਦੀ, ਸਮਾਂ ਦੱਸੂਗਾ। ਜਾਂ ਪੁਲਿਸ ਪ੍ਰਸ਼ਾਸਨ ਜਿਵੇਂ ਆਮ ਮਕਾਨ ਢਾਹ ਰਿਹਾ ਆ, ਇਹਨੂੰ ਢਾਉਂਦੇ ਆ ਜਾਂ ਨਹੀਂ ਢਾਉਂਦੇ, ਇਹ ਵੇਖਣ ਵਾਲੀ ਗੱਲ ਆ। ਪਰ ਮੇਰਾ ਇਹ ਮੰਨਣਾ ਵਾ ਕਿ ਜਿਹੜੇ ਵੀ ਅਫਸਰ ਕਿਸੇ ਵੀ ਲਾਈਨ 'ਚ ਮੁਲਾਜ਼ਮ ਛੋਟਾ ਵੱਡਾ, ਉਹਦੀ ਜਿਹੜੀ ਪ੍ਰਾਪਰਟੀ ਹੈ, ਜਿੱਦਣ ਉਹ ਮਹਿਕਮੇ 'ਚ ਆਉਂਦਾ, ਕਿਸੇ ਮਹਿਕਮੇ 'ਚ ਆਉਂਦਾ, ਉਦੋਂ ਦੀ ਪ੍ਰਾਪਰਟੀ ਵੇਖੋ ਤੇ ਅੱਜ ਦੀ ਵੇਖੋ ਤੇ ਆਈਡੀਆ ਲਾਓ ਕਿ ਕੀ ਇੰਨੀ ਤਨਖਾਹ ਨਾਲ ਇੰਨੇ ਟਾਈਮ 'ਚ ਇੰਨੀ ਪ੍ਰਾਪਰਟੀ ਬਣ ਸਕਦੀ ਹੈ ਕਿ ਬਣੀ ਆ, ਲੋੜ ਤੋਂ ਜ਼ਿਆਦਾ ਬਣੀ, ਕਿਵੇਂ ਬਣੀ, ਅੰਦਾਜ਼ਾ ਸਹਿਜੇ ਲਾਇਆ ਜਾ ਸਕਦਾ। ਇੱਥੇ ਸਾਡੇ ਐਕਸੀਡੈਂਟ ਹੋ ਗਿਆ ਟਰੈਕਟਰ ਦਾ, ਗੱਡੀ ਦਾ ਤੇ ਕੰਬਾਈਨ ਦਾ। ਉਹ ਮਾਮਾ ਟਰੈਕਟਰ ਦਾ ਚੌਵੀ ਹਜ਼ਾਰ ਰੁਪਏ ਟਰੈਕਟਰ ਵਾਲੇ ਤੋਂ ਲੈ ਕੇ, ਹੁਣ ਕੰਬਾਈਨ ਵਾਲੇ ਕਿੰਨੇ ਲੈ, ਹੁਣ ਗੱਡੀ ਦੇ ਕਿੰਨੇ ਲੈ, ਅੰਦਾਜ਼ਾ ਲਾ ਸਕਦਾ। ਜਿਹਦਾ ਐਕਸੀਡੈਂਟ ਹੋ ਗਿਆ, ਨੁਕਸਾਨ ਹੋ ਗਿਆ ਤੇ ਥਾਣੇਦਾਰ ਦਾ ਵਿਆਹ ਬਣ ਗਿਆ। ਇਹ ਆਮ ਗੱਲ ਆ, ਕੋਈ ਨਵੀਂ ਗੱਲ ਨਹੀਂ, ਆਮ ਗੱਲ ਆ। ਇਹਨਾਂ ਲੋਕਾਂ ਢਿੱਡ ਨਹੀਂ ਭਰਨੇ, ਖੂਹ ਆ ਇਹਨਾਂ ਦੇ, ਪਰ ਅਖੀਰੀ ਕੁੱਤੇ ਦੀ ਮੌਤ ਮਰਦੇ ਹੁੰਦੇ ਵੀ ਸੱਚ ਆ। ਨੋਟ ਕਰ ਲਓ ਮੇਰੀ ਗੱਲ।